beer ਦੀਆਂ ਪਈਆਂ ਇਹ ਪੇਟੀਆਂ ਪਟਿਆਲਾ ਦੇ ਵਿੱਚ ਸ਼ੰਭੂ ਥਾਣੇ ਦੇ ਕੋਲ ਕਿਸਾਨਾਂ ਦੇ ਧਰਨੇ ਨੇੜਿਓਂ ਮਿਲੀਆਂ ਨੇ। ਲਵਾਰਸ ਹਾਲਤ ਦੇ ਵਿੱਚ ਕਰੀਬ ਦੋ ਸੌ ਸੈਂਤੀ ਪੇਟੀਆਂ ਇਸ ਤਰ੍ਹਾਂ ਪਈਆਂ ਮਿਲੀਆਂ। ਪੁਲਿਸ ਮੁਤਾਬਕ ਇਹਨਾਂ ਦੀ ਮਿਆਦ ਪੁੱਗ ਚੁੱਕੀ ਹੈ। ਮੰਗਲਵਾਰ ਦੇਰ ਰਾਤ ਦੀ ਘਟਨਾ ਇਹ ਦੱਸੀ ਗਈ ਹੈ। ਕੋਈ ਵਹੀਕਲ ਇਸ beer ਨੂੰ ਇੱਥੇ ਉਤਾਰ ਕੇ ਚਲਾ ਗਿਆ। ਜਦੋਂ ਸਵੇਰੇ ਧਰਨਾਕਾਰੀ ਕਿਸਾਨਾਂ ਨੇ ਇਸ ਨੂੰ ਵੇਖਿਆ ਤਾਂ ਪੁਲਿਸ ਨੂੰ ਦੱਸਿਆ ਗਿਆ।
ਜਾ ਕੇ ਸਫੈਦਿਆਂ ਦੇ ਵਿੱਚ ਦੇਖਿਆ, ਉੱਥੇ ਗੱਡੀ ਆਪਣੀ ਲਾਹੀ ਹੋਈ ਸੀ ਇਹਦੀ ਜੀ ਪੀ ਆਰ ਦੀ। ਉਹ ਦੇਖ ਕੇ ਅਸੀਂ ਦੇਖ ਕੇ ਉਦੋਂ ਬਾਅਦ ਦੇ ਵਿੱਚ ਦੋਨੇ ਇਕੱਠੇ ਹੋਏ ਤੇ ਉਦੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਜੀ। ਵੀ ਪੁਲਿਸ ਨੂੰ ਸੂਚਨਾ ਦਿੱਤੀ ਜਗ੍ਹਾ ਤੇ ਉਦੋਂ ਬਾਅਦ ਪੁਲਿਸ ਨੇ ਆ ਕੇ ਆਪਦੀ ਕਾਰਵਾਈ ਕੀਤੀ, ਉਹਨੂੰ ਲੈ ਕੇ ਗਿਆ ਚੱਕ ਕੇ ਇੱਥੋਂ।
ਤੁਹਾਨੂੰ ਪਤਾ ਲੱਗਿਆ ਜੀ ਕੌਣ ਉਤਾਰ ਕੇ ਗਿਆ ਸੀਗਾ ਜੀ?
ਨਹੀਂ ਜੀ, ਸਾਨੂੰ ਨਹੀਂ ਪਤਾ ਇਹ ਕਦ ਉਤਾਰੀ ਆ ਉਹ, ਵੀ ਦਿਨੇ ਉਤਾਰੀ ਆ ਜਾਂ ਰਾਤ ਨੂੰ ਉਤਾਰੀ ਆ।
ਅੱਛਾ ਜੀ।
ਹਾਂਜੀ।
ਕੋਈ ਗੱਡੀ ਵਗੈਰਾ ਇੱਧਰੋਂ ਕੋਈ ਦੇਖੀ ਹੋਏ ਨਿਕਲਦੀ?
ਨਹੀਂ ਜੀ, ਅਸੀਂ ਕੁਛ ਨਹੀਂ ਦੇਖਿਆ। ਅਸੀਂ ਤਾਂ ਸਿਰਫ ਜਾ ਕੇ ਉਹੀ ਚੀਜ਼ ਦੇਖੀ ਆ ਉੱਥੇ ਜਿਹੜੀ ਬੀਆਰ ਪਈ ਸੀ, ਗੱਡੀ ਉਤਾਰੀ ਹੋਈ ਦੇਖੀ ਆ।
ਕਰੀਬ ਸੱਤ ਵਜੇ ਸਵੇਰੇ ਸਾਨੂੰ ਫੋਨ ਆ ਗਿਆ ਸੀਗਾ ਥਾਣੇ ਤੇ ਉੱਥੇ beer ਦੇ can ਪਏ ਨੇ, ਪੇਟੀਆਂ ਪਈਆਂ।
ਹੂੰ
ਉਹ ਮੈਂ ਥਾਣੇਦਾਰ ਭੇਜ ਕੇ ਕਾਊਂਟ ਕਰਵਾਇਆ ਸਾਰੇ ਅਤੇ ਉੱਥੋਂ ਚੁਕਵਾਏ। ਕਰੀਬ ਦੋ ਸੌ ਸੈਂਤੀ ਪੇਟੀਆਂ ਨੇ, ਚੌਵੀ ਚੌਵੀ can ਨੇ ਇੱਕ ਪੇਟੀ 'ਚ
ਹੂੰ
ਅਤੇ ਉਹ ਜ਼ੀਰੋ ਅਲਕੋਹਲ ਵਾਲੇ can ਨੇ ਸਾਰੇ, ਐਕਸਪਾਇਰੀ ਡੇਟ ਹੋਈ ਵੀ ਉਹਨਾਂ ਦੀ।
ਹੂੰ
ਬਾਕੀ ਕਿੱਥੋਂ ਆਏ, ਕਿਵੇਂ, ਕੀ ਕੌਣ ਸੁੱਟ ਕੇ ਗਿਆ, ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਲਦੀ ਪਤਾ ਲੱਗ ਜੂਗਾ, ਅਸੀਂ ਕਾਰਵਾਈ ਕਰਾਂਗੇ ਫਿਰ ਜਿਹੜਾ ਬੰਦਾ।
ਇੱਕ ਸਰ, ਇਹ ਕਿਸਾਨੀ ਜਿਹੜਾ ਧਰਨਾ ਲੱਗਿਆ, ਉਹਦੇ ਬਿਲਕੁਲ ਨੇੜੇ ਮਿਲਣ ਦਾ ਜਿਹੜਾ ਹੈ ਬਿਨਾਂ ਵਾਲਾ, ਇਹਦਾ ਕੋਈ ਹੈ ਇਹਦੇ ਨਾਲ ਕੋਈ ਘੱਟ?
ਇਹ ਕਿਸਾਨਾਂ ਦਾ ਕੋਈ ਧਰਮ ਨਹੀਂ ਇਹਦਾ, ਕਿਸੇ ਨੇ ਐਕਸਪਾਇਰੀ ਵਾਲੀਆਂ ਸਾਰੀ ਸੁੱਟ ਸੁੱਟ ਗਿਆ ਉੱਥੇ ਡੰਪ ਕਰ ਗਿਆ।
ਨਹੀਂ, ਅਗਰ ਸਰ ਜੇ ਕੋਈ ਮਤਲਬ ਕਿਸਾਨ ਜਾਂ ਕੋਈ ਹੋਰ ਵਗੈਰਾ ਪੀ ਲੈਂਦਾ ਹੈਗਾ, ਹਾਨੀ ਹਾਨੀਕਾਰਕ ਹੈ ਪੀਣ ਵਾਸਤੇ?
ਐਕਸਪਾਇਰਡ ਹੈ, ਹਨੇਰ ਤਾਂ ਹੈਗੀ ਹੈ।
ਹੂੰ ਤਾਂ ਐਡਾ ਬੰਦਾ ਦਲੇਰ ਸੀਗਾ ਜਿਹੜਾ ਮਤਲਬ ਉਹਨੂੰ ਇਹ ਨਹੀਂ ਡਰ ਲੱਗਿਆ ਕੋਲ ਕਿਸਾਨ ਵੀ ਬੈਠੇ ਆ, ਥਾਣਾ ਵੀ ਨੇੜੇ ਹੈਗਾ।
ਵੀ ਦੇਖੋ ਵੀ ਉਹ ਸਿੱਟ ਕੇ ਅਗਲਾ ਇੰਨੀ ਪੇਟੀਆਂ ਗਿਆ, ਕੁਝ ਸੋਚ ਕੇ ਅਗਲਾ ਜਗ੍ਹਾ ਦੇਖ ਦੁਖ ਕੇ ਗਿਆ ਹੋਣਾ ਪਹਿਲਾਂ, ਰੇਕੀ ਕੀਤੀ ਹੋਣੀ ਸਾਰੀ।
ਹੂੰ ਨਹੀਂ ਨਹੀਂ ਸਰ, ਅਗਰ ਜੇ ਕੋਈ ਬਾਈ ਚਾਂਸ ਪੀ ਲੈਂਦਾ ਤਾਂ ਉਹਦੇ ਤਾਂ ਹੈ ਸਿਹਤ ਲਈ ਹਾਨੀਕਾਰਕ ਹੈ।
ਹਾਨੀਕਾਰਕ ਹੈਗੀ ਜੀ।
ਕਿਉਂਕਿ ਕਿਸਾਨੀ ਧਰਨਾ ਬਿਲਕੁਲ ਨਾਲ ਬਿਲਕੁਲ ਨੇੜੇ ਲੱਗਿਆ ਗਿਆ। ਕਿਸਾਨ ਨੇ ਦੱਸਿਆ ਹੈਗਾ, ਕਹਿੰਦਾ ਜੀ ਅਸੀਂ ਖੁਦ ਪੁਲਿਸ ਨੂੰ ਸੂਚਨਾ ਦਿੱਤੀ ਇਸ ਬਾਰੇ।
ਹੂੰ ਕਿਸਾਨ ਨੇ ਦੱਸਿਆ ਸਾਨੂੰ।
ਹੂੰ ਮਤਲਬ ਇੱਕ ਮਾ- ਮਤਲਬ ਇਹ ਹੈ ਵੀ ਵੱਡੀ ਘਟਨਾ ਹੋਣੇ ਤੋਂ ਟਲ ਗਈ।
ਟਲ ਗਈ ਹੈ ਬਿਲਕੁਲ।